ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਿੜੀਆਂ, ਹਲਕਾ ਪੱਟੀ, ਜ਼ਿਲ੍ਹਾ ਤਰਨਤਾਰਨ। ਇੱਥੇ ਬੜੀ ਵੱਡੀ ਸਤਲੁਜ ਤੇ ਬਿਆਸ ਦਰਿਆ ਦੇ ਸੰਗਮ ਤੇ ਹਰੀਕੇ ਹੈਡਵਰਕਸ ਉੱਪਰ ਢਾਹ ਲੱਗੀ ਤੇ ਵੀਡੀਓ ਵਾਇਰਲ ਕੀਤੀ ਹੈ ਵੀਰ ਹੋਣਾ ਨੇ, ਕਿਉਂਕਿ ਜਿਹੜੀ ਉਹ ਤਬਾਹੀ ਹੁੰਦੀ ਵੇਖੀ, ਉਹ ਮੰਜ਼ਰ ਹੀ ਡਰਾਉਣਾ ਸੀ। ਤੇ ਅੱਜ ਸਾਡੇ ਬੀਕੇਯੂ ਆਜ਼ਾਦ ਤੋਂ, ਪਟਿਆਲੇ ਜ਼ਿਲ੍ਹੇ ਤੋਂ ਇਹ ਜਾਂ ਸਾਰੇ ਯੋਧੇ ਨਾਲ ਤਾਂ ਲੰਗਰ ਦੀ ਕੋਈ ਸੇਵਾ ਲੈ ਕੇ ਆਇਆ, ਦੁੱਧ ਲੈ ਕੇ ਆਇਆ ਤੇ ਨਾਲ ਆ ਜਿਹੜੇ ਆਪਾਂ ਕਰੇਟ ਬੰਨ ਬੰਨ ਕੇ ਰੱਖਣੇ ਆ, ਜਾਲਾਂ ਦੀ ਸੇਵਾ ਜਿਹੜੀ ਲੈ ਕੇ ਆਏ ਆ, ਖਾਲੀ ਤੋੜੇ ਕਾਫੀ ਗਿਣਤੀ 'ਚ ਲੈ ਕੇ ਆਏ ਆ। ਸੋ ਇਸ ਟਾਈਮ ਤੇ ਪੰਜਾਬ ਵਾਸੀਓ, ਲੋੜ ਜੇ ਏਕੇ ਦੀ, ਏਕੇ ਦੇ ਨਾਲ ਆਪਾਂ ਇਸ ਸੰਕਟਮਈ ਸਮੇਂ ਦੇ ਵਿੱਚੋਂ ਨਿਕਲ ਜਾਣਾ ਵਾ। ਸਾਰੀਆਂ ਸੰਸਥਾਵਾਂ ਬਹੁਤ ਸੇਵਾ ਕਰ ਰਹੀਆਂ ਵਾ। ਇਹ ਪਰਸੋਂ ਦੇ ਵੀਰ ਫੋਨ ਕਰ ਰਹੇ ਸੀਗੇ ਤੇ ਅੱਜ ਇਹ ਉਹ ਆ ਰਹੇ ਸੀ ਤੇ ਇਹਨਾਂ ਨੂੰ ਕਿਹਾ ਮੈਂ ਜਾਲ ਜਿੱਥੋਂ ਵੀ ਲੱਭਦਾ, ਜਿਹੋ ਜਿਹਾ ਲੱਭਦਾ ਲੈ ਆਓ, ਅਸੀਂ ਇਹਨੂੰ ਸਿੱਧਾ ਹੁੱਦਾ ਕਰਕੇ ਕਰੇਟ ਬਣਾ ਕੇ ਲਾ ਲਾਂਗੇ। ਸੋ ਆਹ ਜਾਲ ਦੇ ਤਿੰਨ ਚਾਰ ਬੰਡਲ ਲੈ ਕੇ ਆਏ ਆ, ਜਿੱਦਾਂ ਦਾ ਇਹਨੂੰ ਮਿਲਿਆ ਅਹ, ਬਰਨਾਲੇ ਤੋਂ, ਤੇ ਨਾਲ ਸਮੁੰਦਰ, ਨਾਲ ਬ੍ਰੈਡ, ਬਿਸਕੁਟ, ਸਾਰੀ ਰਸਦ ਜਿਹੜੀ ਖਾਣ ਪੀਣ ਵਾਲੀ ਲੈ ਕੇ ਆਏ ਆ। ਸੋ ਇਸ ਮਾਧਿਅਮ ਰਾਹੀਂ ਮਤਲਬ ਦੱਸਣਾ ਚਾਹੁੰਦੇ ਆ ਕਿ ਤੁਸੀਂ ਸੇਵਾਵਾਂ ਬੜੀਆਂ ਕਰ ਰਹੇ ਨੇ ਪੰਜਾਬ ਵਾਸੀਓ, ਲੋੜਵੰਦਾਂ ਕੋਲੇ ਚੀਜ਼ ਸਿੱਧੀ ਪਹੁੰਚੇ। ਰਾਹ ਦੇ ਵਿੱਚ ਫਾਹੀਆਂ ਬੜੀਆਂ ਲੱਗੀਆਂ ਜੀ, ਬੜਾ ਕੁਝ ਜਿਹੜੇ ਆ ਨਾ ਵਾਇਰਲ ਹੋ ਰਿਹਾ ਵਾ। ਕੱਲ ਸਾਨੂੰ ਪਤਾ ਲੱਗਾ ਇੱਥੇ ਇੱਕ ਅਹ, ਨਿੱਕਾ ਜਿਹਾ ਸ਼ਹਿਰ ਵਾ, ਉੱਥੇ ਕੋਈ ਇਕੱਠੇ ਕਰਕੇ ਸਤਾਰਾਂ ਟੋ- ਤੋੜੇ ਜਿਹੜੇ ਆ ਟੋ- ਅਹ, ਆਟੇ ਦੇ ਲੈ ਗਿਆ ਚੱਕੀ ਤੇ, ਚੱਕੀ ਤੇ ਲੈ ਗਿਆ ਤੇ ਚੱਕੀ ਵਾਲੇ ਨੇ ਹੱਥ ਜੋੜਤੇ ਵੀ ਮੈਂ ਨਹੀਂ ਲੈਣੇ। ਮਤਲਬ ਆਹ ਹਾਲਤ ਵੀ ਬਣ ਰਹੀ ਜੀ। ਜਿਹੜਾ ਮਤਲਬ ਮਾਤੜ ਵਾ, ਉਹਦੇ ਕੋਲੇ ਚੀਜ਼ ਨਹੀਂ ਜੇ ਪਹੁੰਚਦੀ, ਸੁੱਕਿਆਂ ਪੈਰਾਂ ਵਾਲਾ ਜਿਹੜਾ ਨਜ਼ਾਰੇ ਨਾਲ ਬੈਠਾ ਵਾ, ਉਹ ਸਹਾਇਤਾ ਲਈ ਜਾਂਦਾ ਜੀ। ਸੋ ਸਾਰਿਆਂ ਨੂੰ ਅਪੀਲ ਜੇ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮਤਲਬ ਅ, ਤੁਹਾਡੀਆਂ ਜਿਹੜੀਆਂ ਵੀਡੀਓ ਇੱਥੋਂ ਬਣਾਇਆ ਕਰੋ। ਇਹ ਵੀਡੀਓ ਦੀ ਬਦੌਲਤ ਸੀ, ਵੀਡੀਓ ਮਨਜੀਤ ਨੇ ਪਾਈ ਆ ਸਾਰੀ ਇਹਨਾਂ ਦੀ ਜਿਹੜੀ ਪਈ ਆ, ਉਹਦੀ ਬਦੌਲਤ ਮੈਂ ਸਵੇਰੇ ਜਦੋਂ ਵੀਡੀਓ ਵੇਖੀ ਤੇ ਮੈਂ ਕੁੰਦਰਾ ਜੀ ਨੂੰ ਫੋਨ ਕੀਤਾ, ਉਹਨਾਂ ਮੈਨੂੰ ਦੱਸਿਆ ਤੇ ਫੇਰ ਮਨਜੀਤ ਦਾ ਨੰਬਰ ਮੈਂ ਦੇ ਮੈਨੂੰ ਤੇ ਗੱਲਬਾਤ ਫੇਰ ਕੀਤੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਬਣਾ ਦੇਣਾ,
ਸੋ ਆਓ ਆਪਾਂ ਰਲ ਮਿਲ ਕੇ ਇਸ ਏਕੇ ਦੀ ਘੜੀ ਦੇ ਵਿੱਚ, ਮਤਲਬ ਅ, ਸੰਕਟ ਦੀ ਘੜੀ ਦੇ ਵਿੱਚ ਏਕੇ ਨਾਲ ਨਿਕਲਾਂਗੇ। ਸੋ ਇਹਨਾਂ ਸਾਰੇ ਵੀਰਾਂ ਦਾ ਜਿਹੜੇ ਅ, ਸਮਾਣਾ ਬਲਾਕ ਤੋਂ ਆਏ ਨੇ ਪਟਿਆਲੇ ਤੋਂ, ਮਤਲਬ ਦੂਰੋਂ ਪੈਂਡਾ ਮਾਰ ਕੇ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬੀਕੇਯੂ ਆਜ਼ਾਦ, ਅ, ਜਸਵਿੰਦਰ ਸਿੰਘ ਲੌਂਗੋਵਾਲ ਉਹਨਾਂ ਦੇ ਪ੍ਰਧਾਨ ਨੇ। ਹਾਂਜੀ, ਆ ਚੌਂਹਠ ਪਿੰਡ ਤੋਂ, ਪਿੰਡ ਤੋਂ ਆਪਣੇ ਨਗਰ ਤੋਂ ਸੇਵਾ ਲੈ ਕੇ ਆਏ ਇਕੱਲੇ ਤੋਂ, ਤੇ ਬਾਕੀ ਸੇਵਾਵਾਂ ਹੋਰ ਬਥੇਰੀਆਂ ਇਕੱਠੀਆਂ ਹੋ ਰਹੀਆਂ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜਾ ਸੰਕਟ ਦੇ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਤੋਂ ਬਾਹਰ ਵੀ ਲੋਕ ਖੜੇ ਦਿਖਾਈ ਦੇਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।